ਉਹ ਭਰਾ ਜਾਨ।
ਉਹ ਫੜ ਲਾ ਬੰਦੇ
ਗਲ ਪੈ ਗਏ, ਸੌਦਾ ਹੀ ਕਰਾਉਣ ਵਾਲੇ ਤੇ ਗਲ ਪੈ ਗਏ ਜੀ।
ਕੱਢ ਦੇ ਨੂੰ ਬਾਹਰ ਮਨੂ ਕਾਲਿਆ, ਕੱਢ ਦੇ ਨੂੰ ਬਾਹਰ, ਲੈ ਇਹਨੇ ਲੱਦ ਕੇ।
ਓਏ, ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ,
ਮੇਰੀ
ਆ ਫੜ ਲਾ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਨਹੀਂ, ਮੇਰੀ ਗੱਲ ਠੀਕ ਆ।
ਮੇਰੀ ਗੱਲ ਸੁਣੋ ਮੇਰੀ। ਜੋ ਮੰਨਣਾ।
ਹਾਂ, ਚੱਲ ਹੋ ਗਈ ਯਾਰ, ਹੋ ਗਈ,
ਨਹੀਂ ਨਹੀਂ ਨਹੀਂ, ਹੋ ਗਈ, ਹੋ ਗਈ, ਆ ਛੱਡ ਖੜਾ।
ਹੋ ਗਈ, ਚੱਲ ਛੱਡ ਖੜਾ।
ਕਿੱਧਰ ਹੀ ਪਾੜ ਗਿਆ?
ਉਹ ਪਰ ਦੀ ਆਹੋ, ਦੁੱਧ ਹੈ ਬਾਰਾਂ ਤੇਰਾਂ ਕਿਲੋ।
ਕਿਉਂ ਬੱਚਾ ਨਹੀਂ ਆਇਆ?
ਸੌਦਾ ਨੋਟ ਹੀ ਪਾੜਤਾ।
ਨੋਟ ਹੀ ਪਾੜਦੇ ਲੱਗੇ ਆ
ਉਹ ਚੋਈ ਨਿਸ਼ਾਨ ਠੀਕ ਹੈ, ਬਾਕੀ ਰਾਤੀ ਚੋਈ ਹੀ।
ਯਾਰ, ਉਹਨੇ ਚੋਈ ਆ ਤੇ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਸਿੰਘ ਗੋਪੀ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਅ, ਅਕਸਰ ਜਿਹੜੀਆਂ ਆਪਾਂ ਇਸ ਘਰੋਂ ਵੀਡੀਓ ਪਾਉਂਦੇ ਰਹਿੰਦੇ ਆ ਤੇ ਵਹਿੜਾਂ ਖਾਸ ਤੌਰ ਤੇ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਅੱਜ ਪਸ਼ੂ ਜਿਹੜੇ ਆ ਦੋਸਤੋ, ਤਿੰਨ ਵਹਿੜਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਤਕਰੀਬਨ ਬਿਲਕੁਲ ਤਿਆਰੀ ਦੇ ਵਿੱਚ ਆ, ਢੁੱਕੀਆਂ ਨੇ। ਕਿੰਨੇ ਕਿੰਨੇ ਦਿਨ ਲੈ ਕੇ ਜਾਂਦੀਆਂ ਨੇ, ਉਹ ਪੂਰੀ ਗੱਲਬਾਤ ਕਰ ਲਾਂਗੇ। ਇੱਕ ਲਾਸਟ ਤੇ ਅ, ਤੁਹਾਨੂੰ ਜਿਹੜਾ ਮੇਲ ਕਾਫ, ਅ, ਮੇਲ ਜਿਹੜਾ ਕੱਟਾ ਵਿਖਾਵਾਂਗੇ, ਠੀਕ ਹੈ ਜੀ। ਬੂਰੀ ਦਾ ਅ, ਬੂਰਾ ਕੱਟਾ ਨੀਲੀ ਰਾਵੀ ਦਾ, ਠੀਕ ਹੈ ਜੀ। ਤੇ ਰੇਟ ਭਾਅ ਪੜਤਾ ਦੋਸਤੋ ਵੀਡੀਓ ਦੇ ਵਿੱਚ ਕੀਤਾ ਜਾਵੇਗਾ। ਜਿਸ ਨੂੰ ਵੀ ਖਾਸ ਤੌਰ ਤੇ ਪਸ਼ੂ ਚੰਗਾ ਲੱਗੂਗਾ, ਹੱਕ ਸਮਝ ਕੇ ਆਪਣੀ ਜਿਹੜੀ ਹੈ ਚੁਵਾਈ ਦੀ ਤਸੱਲੀ ਆ ਜਾਂ ਤਿੱਪ ਕੇ ਪਸ਼ੂ ਆਪਦਾ ਚੈੱਕ ਪਾਸ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਅੱਜ ਗਿਆਰਾਂ ਅਪ੍ਰੈਲ ਨੂੰ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤਕਰੀਬਨ ਡੇਢ ਕੁ ਵਜੇ ਦਾ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਠੀਕ ਠਾਕ ਜੀ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਆ, ਬਹੁਤ ਵਧੀਆ। ਤੇ ਗੁਰਪ੍ਰੀਤ, ਪਸ਼ੂ ਜਿੱਦਾਂ ਤਿੰਨ ਤਾਂ ਆਪਣੇ ਬਿਲਕੁਲ, ਤੇ ਕਰੀਏ ਸ਼ੁਰੂਆਤ। ਪਹਿਲੇ ਨੰਬਰ ਤੇ ਆ ਜਾਓ, ਵਹਿੜ ਵਾਲੇ ਪਾਸਿਓਂ ਕਰਦੇ ਹਾਂ ਸ਼ੁਰੂਆਤ ਜੀ।
ਹਾਂਜੀ।
ਤੇ ਇਹਦੀ ਵੀਰ ਗੁਰਪ੍ਰੀਤ ਕੀ ਇਨਫੋਰਮੇਸ਼ਨ ਆ ਪਹਿਲੇ ਨੰਬਰ ਤੇ ਜਿਹੜੀ ਐਚ ਐਫ ਵਹਿੜ ਆ ਜੀ?
ਇਹ ਛੇ ਦੰਦ ਆ ਮੂੰਹ ਤੇ ਪੰਦਰਾਂ ਤੋਂ ਸੋਲਾਂ ਦਿਨ ਰਹਿੰਦੇ ਜੀ ਸੂਣ ਦੇ ਵਿੱਚ।
ਓਕੇ। ਸੂਣ ਦੇ ਵਿੱਚ, ਠੀਕ ਆ।
ਹਾਂਜੀ।
ਤੇ ਸੂਆ ਕਿੰਨਵਾਂ?
ਇਹ ਦੂਜੇ ਸੂਏ।
ਦੂਜੇ ਸੂਬੇ ਆ, ਠੀਕ ਆ।
ਹਾਂਜੀ।
ਦੂਜੇ ਸੂਬੇ ਦੋਸਤੋ ਜਿਹੜੀ ਤੁਸੀਂ ਵੇ- ਅ, ਵਹਿੜ ਦੇਖ ਰਹੇ ਹੋ, ਤੇ ਪੰਦਰਾਂ ਕੁ ਦਿਨ ਤੁਸੀਂ ਮੰਨ ਕੇ ਜਿਹੜੀ ਇਹ ਲੈ ਕੇ ਜਾ ਸਕਦੇ ਹੋ, ਪੰਦਰਾਂ ਕੁ ਦਿਨ ਦੀ ਕੱਚੀ ਆ, ਠੀਕ ਆ। ਤੇ ਫੁੱਲ ਵੱਡੀ ਹਾਈਟ ਆ, ਕੱਦ ਕਾਠ ਵੇਖੋਗੇ ਤੁਸੀਂ ਤੇ ਫੁੱਲ ਵੱਡੀ ਹਾਈਟ ਦੇ ਵਿੱਚ ਆ, ਠੀਕ ਆ। ਤੇ ਥਣ ਥੁਣ ਇੱਕ ਵਾਰੀ ਮੈਂ ਤੁਹਾਨੂੰ ਜਿਹੜਾ ਬਿਲਕੁਲ ਨੇੜੇ ਤੋਂ ਦਿਖਾਉਣਾ। ਤੇ ਆਹ ਦੇਖੋ ਜੀ, ਆਹ ਕਰੋ ਚੈੱਕ ਜੀ, ਠੀਕ ਆ ਜੀ।
ਬਹੁਤ ਸ਼ਾਨਦਾਰ ਹੈ।
ਥਣ ਥੁਣ ਦੀ ਕੁਆਲਿਟੀ ਚੰਗੀ ਆ, ਬਿਲਕੁਲ ਮੋਟਾ ਗੋਲ ਥਣ ਆ ਦੋਸਤੋ, ਠੀਕ ਆ।
ਬਹੁਤ ਵੱਡੀ ਵਹਿੜ ਆ।
ਤੇ ਵੱਡੀ ਵੈੜ ਆ, ਠੀਕ ਆ। ਤੇ ਲੇਵਾ ਲੂਵਾ ਹਜੇ ਪੂਰਾ ਬਣਾਊਗੀ, ਹਜੇ ਦਿਨ ਦੋਸਤੋ ਘੱਟੋ ਘੱਟ ਪੰਦਰਾਂ ਦਿਨ ਬਾਕੀ ਆ ਹਜੇ ਸੂਣ ਦੇ ਵਿੱਚ। ਤੇ ਖੋਲ ਕੇ ਦਿਖਾ ਦਈਏ ਨਾਲੋਂ ਨਾਲ ਜੀ।
ਠੀਕ ਆ। ਬਾਕੀ ਫੇਸ ਕੁਆਲਿਟੀ ਜਿਹੜੀ ਆ ਉਹ ਤੁਸੀਂ ਦੇਖੋ ਧਿਆਨ ਦੇ ਨਾਲ, ਹਾਈਟ, ਕੱਦ ਤੇ ਫੁੱਲ ਜਿਹੜੀ ਵਜਨ ਵਾਲੀ ਆ, ਠੀਕ ਆ ਜੀ, ਫੁੱਲ ਵਜਨ ਵਾਲੀ ਆ। ਤੇ ਥਣ ਦੇ ਬਾਅਦ ਜਿਹੜਾ ਤੁਸੀਂ ਆ ਵੇਖ ਕੇ ਚੈੱਕ ਕਰੋ ਜੀ, ਸਫਾਈ ਸਫੂਈ ਪੂਰੀ ਆ ਦੋਸਤੋ। ਵਹਿੜ ਉੱਪਰੋਂ ਵੀ ਪੂਰੀ ਸਫਾਈ ਦੇ ਵਿੱਚ ਆ, ਰਾਜੀ ਆ, ਫੁੱਲ ਵਜਨ ਹੈਵੀ ਆ। ਤੇ ਥੱਲਿਓਂ ਵੀ ਤੁਸੀਂ ਥਣਾਂ ਦੀ ਵੇਖੋਗੇ ਤੇ ਪੂਰੀ ਜਿਹੜੀ ਆ ਦੋਸਤੋ ਗੈਬ ਅੰਤਰ ਪੂਰਾ ਥਣਾਂ ਦੇ ਵਿੱਚ। ਤੇ ਆਹ ਦੇਖੋ ਜੀ, ਠੀਕ ਆ। ਗੁਰਪ੍ਰੀਤ ਵੀਰੇ, ਕਿੰਨੀ ਕੁ ਕਪੈਸਿਟੀ ਵਾਲੀ ਵੈੜ ਹੈਗੀ ਨਾਰਮਲੀ ਆਪਾਂ?
ਇਹ ਛੱਬੀ ਸਤਾਈ ਲੀਟਰ ਵਾਲੀ ਨਾਰਮਲ, ਪਹਿਲੇ ਸੂਏ ਤੇਈ ਲੀਟਰ ਦਿੱਤਾ।
ਪਹਿਲੇ ਸੂਏ ਦੀ?
ਹਾਂਜੀ, ਤੇ ਜਿੱਡੀ ਹੈਗੀ ਇਹਨੂੰ ਆਂਦਾ ਵੀ ਕੁਛ ਨਹੀਂ,
ਠੀਕ ਹੈ ਜੀ, ਬਿਲਕੁਲ। ਤੇ ਬਾਕੀ ਥਣਾਂ ਤਿੱਪਣ ਤੁੱਪਣ ਓਕੇ ਹੈ ਜੀ?
ਬਿਲਕੁਲ ਓਕੇ ਲੱਗਾ, ਭਾਵੇਂ ਆਪਦੀ ਰੀਝ ਨਾਲ ਤਸੱਲੀ ਕਰਕੇ ਫੇਰ ਭੇਜਾਂਗੇ
ਠੀਕ ਹੈ ਜੀ। ਸੋ ਦੋਸਤੋ ਬਿਲਕੁਲ ਤਿੱਪਣ ਓਕੇ ਰਿਪੋਰਟ ਹੈਗੀ ਹੈ। ਜੇਕਰ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤਾਂ ਵੀ ਤੁਸੀਂ ਕਰ ਸਕਦੇ ਹੋ, ਪਰ ਜਿਹੜੀ ਪਹਿਲ ਆ ਦੋਸਤੋ ਹਰ ਘਰ ਤੋਂ ਤੇ ਹਰ ਇੱਕ ਵੀਡੀਓ ਦੇ ਵਿੱਚ ਆਪਣੀ ਜਿਹੜੀ ਹੁੰਦੀ ਆ ਪ੍ਰੈਫਰੈਂਸ ਹੁੰਦੀ ਹੈ, ਜਿਹੜੀ ਪਹਿਲ ਹੁੰਦੀ ਹੈ ਵੀ ਤੁਸੀਂ ਖਾਸ ਤੌਰ ਤੇ ਘਰ ਵਿਜ਼ਿਟ ਕਰਕੇ ਟਿੱਪ ਕੇ ਜਿਹੜੀ ਹੈ ਦੋਸਤੋ ਚੌਂ ਥਣਾਂ ਦੀ ਜ਼ਰੂਰ ਢੁੱਕਾ ਪਸ਼ੂ ਲੈ ਜਾਇਆ ਕਰੋ, ਠੀਕ ਆ ਜੀ, ਕਿਉਂਕਿ ਕੱਚੀ ਆ ਹਜੇ ਪੰਦਰਾਂ ਕੁ ਦਿਨ ਦੀ ਤੇ ਬਣੂ ਤੁਹਾਨੂੰ ਪੂਰਾ।
ਘਰ ਆ ਕੇ।
ਪਹਿਲੇ ਸੂਏ ਚੰਗਾ ਮਿਲਕ ਰਿਕਾਰਡ ਸੀਗਾ ਇਸ ਵੈੜ ਦਾ, ਇਸ ਵਾਰ ਜਿਹੜਾ ਸੈਕੰਡ ਸੂਆ ਸੂਣਾ ਹੈਗਾ, ਠੀਕ ਆ ਜੀ, ਸੈਕੰਡ ਟਾਈਮਰ ਆ। ਤੇ ਬਾਕੀ ਵੀਰ ਗੁਰਪ੍ਰੀਤ ਹੋਰ
ਜੇ ਕਿਸੇ ਨੇ ਆਨਲਾਈਨ ਤਾਂ ਫਿਰ ਵੀਡੀਓ ਤੇ ਟਿੱਪ ਕੇ ਦੇਵਾਂਗੇ ਆਪਾਂ।
ਵੀਡੀਓ ਹਨਾ, ਵੀਡੀਓ ਕਾਲ ਤੇ ਵੀ ਜ਼ਰੂਰ ਜੀ ਜ਼ਰੂਰ, ਤਸੱਲੀ ਆ ਭੈਣ ਭਰਾ ਦੀ ਜਿਹੜੇ ਜਿਸ ਵੀ ਤਰੀਕੇ ਨਾਲ ਹੁੰਦੀ ਜ਼ਰੂਰ ਕਰਾਉਣੀ ਹੈ।
ਹਾਂ, ਵੀਡੀਓ ਕਾਲ ਤੇ, ਹਾਂ ਟਿੱਪ ਕੇ ਦੇਵਾਂਗੇ। ਹਾਂ, ਜਿਸ ਤਰ੍ਹਾਂ ਵੀ ਕੋਈ ਆਖੂ ਉਸ ਤਰ੍ਹਾਂ ਤਸੱਲੀ ਦੇਵਾਂਗੇ।
ਅੱਛਾ, ਤੇ ਵੀਰੇ ਇਹਦਾ ਮੁੱਲ ਅੱਜ ਕੀ ਹੈ?
ਅੱਜ ਦਾ ਜੇ ਕਰੀਏ ਤੇ ਤਾਂ ਪੈਂਹਠ ਹਜ਼ਾਰ ਮੁੱਲ ਆ।
ਪੈਂਹਠ ਹਜ਼ਾਰ।
ਹਾਂਜੀ, ਹਾਂ, ਜਿਹਦੇ ਵਿੱਚ ਆਪਾਂ ਰੱਸਾ ਫੜਾ ਦੇਣਾ।
ਠੀਕ ਹੈ ਜੀ, ਬਿਲਕੁਲ ਜੀ, ਪੈਂਹਠ,
ਹਾਂ, ਤਿਆਰ ਹੋਈ ਤਾਂ ਫਿਰ ਤੁਹਾਨੂੰ ਪਤਾ ਕਿੰਨੇ ਦੀ ਬਣਨਾ ਨੇ।
ਬਿਲਕੁਲ ਜੀ ਬਿਲਕੁਲ, ਠੀਕ ਹੈ। ਸਮਾਂ ਜਿਹੜਾ ਦੋਸਤੋ ਬੇਸ਼ੱਕ ਕੋਈ ਪੰਦਰਾਂ ਦਿਨ ਰਹਿੰਦਾ ਤੇ ਵੈੜ ਪੂਰੀ ਵੱਡੀ ਆ, ਫੱਬਦੀ ਆ ਪੂਰੀ, ਫੇਸ ਕੁਆਲਿਟੀ ਬਹੁਤ ਵਧੀਆ। ਥਣਾਂ ਦੀ ਜਿਹੜੀ ਇੱਕ ਮੇਨ ਗੱਲ ਹੁੰਦੀ ਦੋਸਤੋ ਥਣਾਂ ਦੀ ਕੁਆਲਿਟੀ, ਥਣ ਦੀ ਕੁਆਲਿਟੀ ਜਿਹੋ ਜਿਹਾ ਆਪਾਂ ਸਾਹੀਵਾਲ ਦਾ ਸਾਹੀਵਾਲ ਵੈੜ ਦਾ ਥਣ ਵੇਖ ਲਿਆ, ਉਹੋ ਜਿਹਾ ਜਿਹੜਾ ਦੋਸਤੋ ਥਣ ਲੱਗਾ, ਕੋਈ ਪਤਲਾ ਜਿਹਾ ਥਣ ਨਹੀਂ, ਬਿਲਕੁਲ ਮੋਟਾ ਥਣ ਆ, ਮੁੱਠੀ ਵਾਲਾ, ਠੀਕ ਆ। ਤੇ ਚਵਾਈ ਆ ਬਿਲਕੁਲ ਤਿੱਪਣ ਆ, ਇੱਕ ਨੰਬਰ ਆ, ਏ ਵਨ ਕਲਾਸ ਜਿਹੜੀ ਹੈਗੀ ਆ ਤਿੱਪਣ। ਤੇ ਪੈਂਹਠ ਹਜ਼ਾਰ ਜਿਹੜਾ ਅੱਜ ਦਾ ਮੁੱਲ ਆ, ਠੀਕ ਆ ਜੀ, ਡਿਮਾਂਡ ਪੈਂਹਠ ਹਜ਼ਾਰ ਆ। ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਵੈੜ ਆ ਵੀਰੇ ਵੀ ਦਿਨ ਲੈ ਜਾਂਦੀ ਹਜੇ
ਇਹ ਵੀ ਹਾਂ ਖੜੂਗੀ ਤੇਰਾਂ ਚੌਦਾਂ ਦਿਨ।
ਤੇਰਾਂ ਚੌਦਾਂ ਦਿਨ।
ਇਹ ਤਾਂ ਬਹੁਤ ਜ਼ਿਆਦਾ ਹਾਈਬ੍ਰਿਡ ਹੈ, ਮੂੰਹੋਂ ਛੇ ਦੰਦ, ਛਿੱਗੀ।
ਹੂੰ, ਛਿੱਗੀ ਆ। ਹਾਂ, ਸੂਆ ਦੂਜਾ ਹੀ।
ਪਹਿਲੇ ਦੂਜੇ ਸੂਏ ਸੂਣਾ, ਪਹਿਲੇ ਸੂਏ ਦਾ ਮਿਲਕ ਰਿਕਾਰਡ ਆ ਉਨੱਤੀ ਤੋਂ ਤੀਹ ਲੀਟਰ ਕੰਡੇ ਵਾਲਾ।
ਹੂੰ ਹੂੰ
ਇਹ ਤਾਂ ਜਿਹਨੇ ਬਰੀਡ ਤੇ ਕੰਮ ਕਰਨਾ, ਕਿ ਵੀਰ ਸ਼ੈੱਡ ਵਾਲੇ ਨੇ, ਫਾਰਮ ਵਾਲੇ ਨੇ, ਉਹ ਐ ਅੱਖਾਂ ਮੀਟ ਕੇ ਖੜੇ।
ਜੀ।
ਹਾਂਜੀ, ਬਹੁਤ ਸੋਹਣੀ,
ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਹੈ ਪੂਰੀ ਜਾਤ ਪਾਤ ਵਾਲੀ ਆ, ਠੀਕ ਹੈ ਜੀ।
ਸੌ ਪਰਸੈਂਟ ਐਚ
ਆਹ ਦੇਖੋ ਜੀ, ਸੌ ਪਰਸੈਂਟ ਜਿਹੜੀ ਵੀਰਾਂ ਦਾ ਵੀ ਐਚ ਐਫ ਆ, ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਜਿਹੜਾ ਨਾਰਮਲ ਦੋਸਤੋ ਆਪਾਂ ਫਾਰਮ ਦੀਆਂ ਵਹਿੜਾਂ ਦੇਖਦੇ ਆ ਉਹ ਜਿਹੜੀ ਹਾਈਟ ਹੈਗੀ ਆ ਫੁੱਲ ਹਾਈਟ ਆ। ਲੈਂਥ ਵੀ ਤੁਸੀਂ ਵੇਖੋਗੇ ਲੰਬਾਈ ਬਹੁਤ ਜ਼ਿਆਦੀ ਆ।
ਜਿਹੜਾ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ
ਆਹ ਦੇਖੋ ਜੀ, ਠੀਕ ਆ, ਸੀਲ ਸਲੱਗ ਪੂਰੀ ਆ।
ਬਹੁਤ ਜ਼ਿਆਦਾ।
ਤੇ ਆਹ ਕਰੋ ਚੈੱਕ ਜੀ, ਆਹ ਦੇਖੋ ਢਿੱਲ ਢੁੱਲ ਵੇਖੋ।
ਦੇਖੋ ਇੰਨੀ ਨਾ ਵਾਲ ਵਾਲ ਢਿੱਲਾਂ ਪਈਆਂ ਇਹਦੀਆਂ,
ਦਿਨ ਵੀਰੇ ਕਰੈਕਟ ਕਿੰਨਾ ਕੁ ਮੰਨ ਕੇ ਚੱਲ ਗਏ ਦਿਨ?
ਇੰਨੀ ਨਹੀਂ ਬਾਹਰ ਨਿਕਲਦੀ। ਦੇਣੇ ਤਾਂ ਚੌਦਾਂ ਤੋਂ ਪੰਦਰਾਂ ਆਰਾਮ ਨਾਲ ਹੀ ਆ।
ਚੌਦਾਂ ਤੋਂ ਪੰਦਰਾਂ, ਠੀਕ ਆ।
ਹਾਂ, ਪਹਿਲੋਂ ਚੁਣੀ ਪੈਂਦੀ ਆਂਦੇ ਦੋ ਤਿੰਨ ਦਿਨ।
ਤੇ ਪਹਿਲੇ ਸੂਬੇ ਕਿੰਨਾ ਦੱਸਿਆ ਦੁੱਧ?
ਉਨੱਤੀ ਤੋਂ ਤੀਹ ਲੀਟਰ ਕੰਡੇ ਵਾਲਾ।
ਹੂੰ
ਹਾਂਜੀ, ਐਰ ਕੀ ਉਮੀਦ ਕਰਦੇ ਆ ਵੀ ਇਹ ਤੇਤੀ ਚੌਂਤੀ ਲੀਟਰ ਆਰਾਮ ਨਾਲ ਜਾਊਗੀ।
ਓਕੇ।
ਹਾਂ, ਕਿਉਂਕਿ ਰਾਜੀ ਰੂਜੀ ਬਹੁਤ ਹੈ।
ਹੂੰ ਲਓ ਵੀ ਦੋਸਤੋ
ਜਿਹਨੇ ਬਰੀਡ ਤੇ ਕੰਮ ਕਰਨਾ ਉਹ ਵੀ ਅੱਖਾਂ ਮੀਟ ਕੇ ਲੈ ਜਾਓ।
ਜੀ, ਹਜੇ ਸਮਾਂ ਜਿਹੜਾ ਦੋਸਤੋ ਟਾਈਮ ਲੈ ਜੂਗੀ, ਪੰਦਰਾਂ ਕੁ ਦਿਨ ਦੱਸਿਆ ਨਾ ਜੀ, ਪੰਦਰਾਂ ਕੁ ਦਿਨ ਆ।
ਹਾਂਜੀ, ਪੰਦਰਾਂ ਦਿਨ।
ਬਾਕੀ ਢਿੱਲਾਂ ਢੁੱਲਾਂ ਨਾਰਮਲੀ ਲੜ ਤੁਹਾਨੂੰ ਦਿਸ ਪੈਣੇ ਆ ਵੀ ਲੜ ਲੁੜ ਬਿਲਕੁਲ ਕੱਢ ਕੇ ਜਿਹੜਾ ਦੋਸਤੋ ਪੂਰਾ ਆਰਡਰ ਜਿਹੜਾ ਤਿਆਰ ਕਰਨ ਤੋਂ ਬਾਅਦ ਵੈੜ ਨੇ ਤਿਆਰੀ ਕਰਨੀ ਹੈ ਸੂਣ ਦੀ। ਤੇ ਖੋਲ ਕੇ ਭਾਜੀ ਦਿਖਾ ਦਿਓ ਦੋਨੋਂ ਵੈੜਾਂ ਜਿਹੜੀਆਂ ਦੋਸਤੋ ਪੰਦਰਾਂ ਪੰਦਰਾਂ ਦਿਨ ਦੀਆਂ, ਠੀਕ ਆ, ਕੱਚੀਆਂ ਪੰਦਰਾਂ ਪੰਦਰਾਂ ਦਿਨ ਲੈ ਕੇ ਜਾਂਦੀਆਂ ਨੇ ਤੇ ਬਣੀਆਂ ਥਣੀਆਂ ਪੂਰੀਆਂ ਨੇ, ਕਿਉਂਕਿ ਹਜੇ ਤੁਸੀਂ ਵੇਖੋਗੇ ਜਸਟ ਨਾਰਮਲੀ ਲਾਏ ਪਈ ਆ ਤੇ ਖਿੱਚ ਕੇ ਲੈ ਜਾਣੇ ਦੇਣੇ ਨੇ।
ਅਠਾਰਾਂ ਹਜ਼ਾਰ ਪਲੱਸ ਦਾ ਟੀਕਾ ਭਰਿਆ ਨੇ।
ਅਠਾਰਾਂ ਹਜ਼ਾਰ ਪਲੱਸ ਦਾ ਜੀ, ਚੰਗਾ ਸੀਮਨ ਭਰਿਆ, ਡੈਨਮਾਰਕ ਦਾ ਹੋਣਾ ਕੋਈ ਨਾ ਕੋਈ ਜੀ।
ਹਾਂਜੀ, ਬਹੁਤ ਟੌਪ ਦਾ। ਹਾਂ, ਡੈਨਮਾਰਕ ਦਾ।
ਠੀਕ ਹੈ ਵੀਰ, ਆ ਲਓ ਜੀ। ਅੱਗੇ ਜਿਹੜੀ ਦੋਸਤੋ ਇਨਸੈਮੀਨੇਸ਼ਨ ਹੈਗੀ ਆ, ਏ ਆਈ ਬਹੁਤ ਚੰਗਾ ਸੀਮਨ ਵੀਰਾਂ ਦਾ ਭਰਿਆ, ਤੇ ਕਿਉਂਕਿ ਜਿੱਥੋਂ ਪਸ਼ੂ ਨਾਰਮਲੀ ਕੋਈ ਵਪਾਰੀ ਵੀਰ ਖਰੀਦਦਾ, ਕਈ ਵਾਰ ਘਰ ਵਾਲਿਆਂ ਤੋਂ ਪੁੱਛਿਆ ਜਾਂਦਾ, ਚਾਹੇ ਫਾਰਮ ਵਾਲਿਆਂ ਤੋਂ ਪੁੱਛਿਆ ਜਾਂਦਾ, ਤੇ ਅੱਗੋਂ ਸੀਮਨ ਦੱਸ ਦਿੰਦੇ ਆ ਵੀ ਕਿਹੋ ਜਿਹਾ ਜਾਂ ਕਿਹੜਾ ਸੀਮਨ ਭਰਿਆ, ਠੀਕ ਹੈ ਜੀ। ਬਾਕੀ ਫੁੱਲ ਵੱਡੀ ਹਾਈਟ ਆ, ਬਿਲਕੁਲ ਨਿੱਗਰ ਵੈੜ ਆ, ਕੰਪੈਕਟ ਆਰਡਰ ਹੈਗਾ, ਠੀਕ ਹੈ ਜੀ। ਆਰਡਰ ਜਿਹੜਾ ਬਿਲਕੁਲ ਫਿਕਸ ਆ ਤੇ ਹਜੇ ਬਣਾਉਣਾ ਹੈ ਵੈੜ ਨੇ, ਕਿਉਂਕਿ ਪੰਦਰਾਂ ਦਿਨਾਂ ਦੇ ਵਿੱਚ ਪ੍ਰੋਪਰ ਜਿਹੜੀ ਮੁਕੰਮਲ ਤਿਆਰੀ ਕਰਨੀ ਆ, ਉਸ ਤੋਂ ਬਾਅਦ ਜਿਹੜਾ ਸੂਣਾ ਇਹਨੇ।
ਜੇ ਵੱਡੀਆਂ ਗਾਈਂ ਲੈਣੀਆਂ ਨੇ ਫੇਰ ਕਿਸੇ ਬੰਦੇ ਕੋਲ ਆਏ ਭਾ ਬੜਿਆਂ ਦੇ ਪਝੱਤਰ ਅੱਸੀ ਕਰੀ ਜਾਂਦੇ।
ਲਓ ਵੀ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਸੋਹਣਾ, ਮੁੱਠੀ ਵਾਲਾ ਥਣ ਵੀ, ਇਕੱਲੀ ਕੋਈ ਕਹਿਣ ਦੀ ਗੱਲ ਨਹੀਂ ਵੀ ਛੋਟਾ ਜਿਹਾ ਥਣ ਨਹੀਂ, ਮੁੱਠੀ ਵਾਲਾ ਥਣ, ਚਵਾਈ ਚੰਗੀ ਕਰਾ ਦੂ ਵੈੜ। ਤੇ ਗੁਰਪ੍ਰੀਤ ਵੀਰੇ ਕੀ ਲੈ ਦੇ ਫਿਰ ਇਹਦਾ?
ਇਹਦਾ ਅੱਜ ਲੈ ਦੇ ਰੁਪਈਆ ਸੱਤਰ ਹਜ਼ਾਰ।
ਸੱਤਰ ਜੀ, ਠੀਕ ਹੈ।
ਹਾਂਜੀ, ਤਿਆਰ ਹੋਈ ਤੇ ਲੱਖੋਂ ਬਾਹਰ।
ਹੂੰ ਅੱਜ ਸੱਤਰ ਹਜ਼ਾਰ,
ਬਿਲਕੁਲ, ਅੱਜ ਸੱਤਰ ਹਜ਼ਾਰ ਚ ਦੇ ਦਾਂਗੇ।
ਠੀਕ ਆ। ਬਾਕੀ ਦੋਸਤੋ ਜਿਹੜੇ ਵੀਰ ਪਾਰਖੂ ਆ, ਕਿਉਂਕਿ ਫਾਰਮਰ ਵੀਰ ਨੇ ਜਿਹੜੇ, ਜਿਨ੍ਹਾਂ ਨੇ ਚਾਹੇ ਫਾਰਮ 'ਤੇ ਵੱਛੀਆਂ ਰੱਖੀਆਂ ਨੇ, ਚਾਹੇ ਘਰੇਲੂ ਦੋ ਪਸ਼ੂ ਵੀ ਜਿਹਨੇ ਰੱਖੇ ਆ, ਜਾਤ ਵਾਲੇ ਰੱਖੇ ਆ, ਬਰੀਡ ਵਾਲੇ ਰੱਖੇ ਆ, ਨਾਰਮਲੀ ਉਹਨੂੰ ਪਤਾ ਲੱਗ ਜੂਗਾ ਵੀ ਹੈ ਫੁੱਲ ਬਰੀਡ ਦੇ ਵਿੱਚ, ਠੀਕ ਆ। ਤੇ ਸੱਤਰ ਹਜ਼ਾਰ ਅੱਜ ਦਾ ਮੁੱਲ ਆ।
ਉਹਨੂੰ ਆ ਕੇ ਦੱਸਣਾ ਨਹੀਂ ਪਊ ਵੀ ਇਹ ਕਿਹੜੀ ਬਰੀਡ ਆ ਤੇ ਕਿੰਨੇ ਪਾਣੀ 'ਚ ਹੈ।
ਹੂੰ ਹੂੰ
ਉਹ ਆਪ ਹੀ ਦੱਸ ਦੂ ਵੀ ਇਹਨੇ ਕਿੰਨਾ ਦੁੱਧ ਦੇਣਾ ਤੇ ਕਿੰਨਾ ਪਹਿਲੇ ਸੂਏ ਕੱਢਿਆ।
ਬਿਲਕੁਲ ਜੀ
ਉਹਨੂੰ ਦੱਸਣ ਦੀ ਜਾਂ ਪੁੱਛਣ ਦੀ ਲੋੜ ਨਾ ਹੋਊ।
ਜੀ ਜੀ।
ਹਾਂ, ਮੈਂ ਨਾ ਤਸੱਲੀਆਂ ਕਰਾ ਕੇ ਦਵਾਂਗਾ।
ਬਾਕੀ ਤਿੱਪਣ ਬਿਲਕੁਲ ਫਸਟ ਕਲਾਸ, ਠੀਕ ਆ ਜੀ। ਬਾਕੀ ਵੀਰੋ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਜੇਕਰ ਆਨਲਾਈਨ ਤੁਸੀਂ ਵੀਡੀਓ ਕਾਲ 'ਤੇ ਤਿੱਪਣ ਚਾਹੇ ਦੁੱਧ ਦੀ ਚਵਾਈ ਦੀ ਕੋਈ ਵੀ ਗੱਲਬਾਤ ਕਹਿੰਦੇ ਹੋ ਤਾਂ ਵੀਰ ਗੁਰਪ੍ਰੀਤ ਉਹ ਪੂਰੀ ਕਰੂਗਾ, ਠੀਕ ਆ। ਜੇ ਤਿੱਪਣਾ ਦਿਓ ਤਾਂ ਪੂਰਾ ਸ਼ਹਿਦ ਕੱਢ ਕੇ ਤਿੱਪ ਕੇ ਦਿਖਾਊਗਾ, ਪੂਰਾ ਸ਼ਹਿਦ ਹੋਊਗਾ, ਠੀਕ ਹੈ ਜੀ। ਤੇ ਸੱਤਰ ਹਜ਼ਾਰ ਮੁੱਲ ਸੀ ਉਸ ਬੈਡ ਦਾ। ਆਜੋ ਵੀਰ, ਅੱਗੇ ਵੀ ਵਿਕਾਊ ਹੈ ਜੀ।
ਹਾਂਜੀ, ਇਹ ਵੀ ਕਹੂਗਾ।
ਇਹਦੀ ਹੁਣ ਕੀ ਡਿਟੇਲ ਆ ਜੀ ਇਸ ਬੈਡ ਦੀ?
ਇਹਨੂੰ ਸੂਈ ਨੂੰ ਪੰਤਾਲੀ ਛਿਆਲੀ ਦਿਨ ਹੋ ਗਏ।
ਪੰਤਾਲੀ ਛਿਆਲੀ ਦਿਨ ਦਾ ਸਮਾਂ ਹੋ ਗਿਆ ਜੀ।
ਹਾਂ, ਹੋ ਗਿਆ
ਤੇ ਬੱਚਾ ਇਹਦੇ ਥੱਲੇ ਹੈਗਾ?
ਵਾ। ਨਹੀਂ, ਬੱਚਾ ਇਹਦੇ ਮਗਰ ਬੱਚੀ ਸੀ ਤੇ ਉਹ ਡੈਡ ਹੋ ਗਈ।
ਡੈੱਡ ਹੋ ਗਿਆ। ਤੇ ਸੂਆ ਆਪ ਤੀਜਾ ਕੇ?
ਨਹੀਂ, ਦੂਜੇ ਸੂਏ ਸੂਈ ਆ।
ਅੱਛਾ ਜੀ।
ਹਾਂਜੀ, ਇੱਕ ਟਾਈਮ ਪਾਈ ਦਾ ਵੰਡ ਤੇ ਅਠਾਰਾਂ ਉੱਨੀ ਲੀਟਰ ਐਂ ਤਿਆਰ ਹੈ ਦੁੱਧ ਇਸ
ਹਾਂਜੀ। ਟਾਈਮ ਇੱਕ ਹੀ ਚੋਣੀ ਪੈਂਦੀ ਹੈ?
ਨਹੀਂ ਨਹੀਂ, ਦੋ ਟਾਈਮ।
ਦੋਨੋਂ ਟਾਈਮ ਮਿਲਦੀ ਹੈ? ਦੋਨੋਂ ਟਾਈਮ ਮਿਲਦੀ ਨਾ?
ਹਾਂਜੀ, ਦੋਨੋਂ ਟਾਈਮ ਐ ਬਿਲਕੁਲ।
ਨੌ ਨੌ ਕਿਲੋ ਹੈਗਾ ਡੰਗ ਦਾ?
ਡੰਗ ਦਾ ਹੈਗਾ ਤਾਂ ਅਠਾਰਾਂ ਲੀਟਰ।
ਅਠਾਰਾਂ ਲੀਟਰ ਬਣਦਾ ਨਾ? ਠੀਕ ਹੈ ਜੀ। ਨੌ ਨੌ ਲੀਟਰ ਜਿਹੜਾ ਦੋਸਤੋ ਦੋਨੋਂ ਡੰਗਾਂ ਦਾ ਦੁੱਧ ਹੈਗਾ, ਸੋਲਾਂ ਨੌ ਨੌ ਅਠਾਰਾਂ ਲੀਟਰ, ਠੀਕ ਹੈ ਜੀ।
ਸੋਲਾਂ ਮਿਣ ਕੇ ਹੱਥ ਬਣਾਉਣਾ ਕੋਈ ਲਾਵੇ।
ਸੋਲਾਂ ਲੀਟਰ ਦੀ ਵੀਰਾਂ ਦਾ ਜੇਕਰ ਕੋਈ ਆਨਲਾਈਨ ਮੰਗਾਉਂਦਾ ਤਾਂ ਸੋਲਾਂ ਲੀਟਰ ਦੀ ਜਿਹੜਾ ਦੋਸਤੋ ਦੱਸ ਕੇ ਦਿੱਤੀ ਜਾਊਗੀ ਵੈੜ, ਠੀਕ ਹੈ ਜੀ। ਆਹ ਮੂੰਹ ਮੱਥਾ ਤੁਸੀਂ ਵੇਖੋ, ਆਹ ਫੇਸ ਆ ਤੇ ਇਹ ਬਾਡੀ ਬਣਤਰ ਹੈ ਜੀ। ਆਹ ਸਟਰਕਚਰ ਜਿੰਨਾ ਵੀ ਹੈਗਾ ਵੈੜ ਦਾ ਤੁਸੀਂ ਵੇਖ ਕੇ ਚੈੱਕ ਕਰੋ।
ਜੇ ਕੋਈ ਚੰਗੀ ਸਾਂਭ ਸੰਭਾਲ ਹੋਵੇ ਦੁੱਧ ਬਾਈ ਕਿਲੋ ਕਰ ਜੇ।
ਅੱਛਾ, ਬਾਈ ਕਿਲੋ ਕਰ ਜੂਗਾ।
ਹਾਂ, ਇਹ ਕਿਹੜੀ ਸੱਜਰੀ ਆ।
ਬਿਲਕੁਲ ਜੀ।
ਹਾਂਜੀ,
ਡੇਢ ਕੁ ਮਹੀਨਾ ਬਾਕੀ। ਭਾਲ ਹੈਗੀ ਆ ਬਈ ਜੇ ਭਾਲ ਆ ਜਾਂ?
ਪਾਲ ਮਾੜੀ ਮੋਟੀ ਹੈਗੀ, ਪਰ ਨਹੀਂ, ਹੱਥ ਚਵਾਈ ਬਹੁਤ ਹੁੰਦੀ, ਆਰਾਮ ਨਾਲ ਹੀ ਹੋ ਜਾਂਦੀ।
ਓਕੇ, ਠੀਕ ਹੈ ਜੀ।
ਚੋਣ ਚਾਣ ਬਹੁਤ ਮਿੱਠੀ, ਪਿੱਛੇ ਦੁੱਧ ਵੀ ਨਹੀਂ ਪਾਉਣਾ ਪੈਂਦਾ
ਠੀਕ, ਕੋਈ ਜੂੜ ਜੜ ਰੱਸੀ ਨਹੀਂ ਪਾਉਣੀ ਪੈਂਦੀ।
ਨਾ, ਕੋਈ ਨਹੀਂ ਪਾਉਣੀ ਪੈਂਦੀ।
ਓਕੇ ਜੀ, ਓਕੇ। ਲਓ ਜੀ ਦੋਸਤੋ, ਠੀਕ ਆ। ਤੇ ਚਵਾਈ ਭਰਾ ਵਧੀਆ ਬਿਲਕੁਲ ਨਾ?
ਬਿਲਕੁਲ ਐ ਓਕੇ ਲੱਗੀ,
ਠੀਕ ਹੈ,
ਥਣ ਦੇ ਥਣ ਬਰਾਬਰ ਧਾਰ ਲਈ।
ਠੀਕ ਹੈ ਜੀ। ਇੱਕ ਬਣੇ ਭਾਲ ਭਾਲ ਇਹਨੇ ਦਿਨਾਂ ਦੀ ਨਹੀਂ ਹੈਗੀ ਕੋਈ ਸਾਈਡ ਹੈਗੀ ਆ?
ਹਾਂ, ਮਾੜੀ ਜੀ ਸਾਈਡ ਰੱਖਦੀ, ਪਰ ਦੁੱਧ ਬਰਾਬਰ ਆ, ਦੁੱਧ ਦੀ ਨਹੀਂ ਕੋਈ ਦਿੱਕਤ ਹੈਗੀ।
ਆ ਸਾਈਡ ਰੱਖਦੀ ਹੈ ਨਾ। ਠੀਕ ਹੈ ਜੀ, ਠੀਕ ਆ। ਤੇ ਦੁੱਧ ਦੋਸਤੋ ਵੈਸੇ ਖੁੱਲ੍ਹਾ ਹੈ, ਜੇਕਰ ਆਪਾਂ ਅਠਾਰਾਂ ਲੀਟਰ ਜਾਂ ਸੋਲਾਂ ਲੀਟਰ ਕਹਿ ਲਈਏ ਨਾ ਤਾਂ ਦੁੱਧ ਥੋੜ੍ਹਾ ਨਹੀਂ ਹੁੰਦਾ।
ਚੋਣ ਵੀ ਭਾਵੇਂ ਕੋਈ
ਇਹਨੂੰ ਵੈਰੀਫਾਈ ਕਰਨਾ ਬਿਲਕੁਲ ਘਰ ਵਿਜ਼ਿਟ ਕਰਕੇ ਤਸੱਲੀ ਤੁਸੀਂ ਕਰਨੀ ਆ। ਵੈੜ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਦਿਖਾਤੀ ਆ ਤੇ ਭਾਅ ਪੜਤਾ ਬਿਲਕੁਲ ਜੈਨੂਅਨ ਹੋਵੇਗਾ ਤੇ ਦੁੱਧ ਹੋ ਸਕਦਾ ਪੂਰੀ ਗਰਮੀ ਭਰ ਜਿਹੜਾ ਦੁੱਧ ਇਸਨੇ ਪਿਆਉਣਾ, ਠੀਕ ਆ ਬਿਲਕੁਲ।
ਲਿਆਉਣਾ। ਹਾਂ, ਆਪ ਛੱਡੀ ਦੀ।
ਤੇ ਗੁਰਪ੍ਰੀਤ ਵੀਰੇ ਕੀ ਲੈ ਦੇ ਜਾਂਦਾ
ਇਹਦਾ ਲੈ ਦੇ ਅੱਜ ਇਕਤਾਲੀ ਹਜ਼ਾਰ ਰੁਪਈਆ।
ਇਹ ਕਿੰਨਾ?
ਇਕਤਾਲੀ ਹਜ਼ਾਰ ਰੁਪਈਆ।
ਇਕਤਾਲੀ।
ਹਾਂਜੀ
ਠੀਕ ਹੈ ਜੀ, ਇਕਤਾਲੀ ਹੈ, ਠੀਕ ਆ।
ਹਾਂਜੀ, ਇੰਨੇ ਦੁੱਧ ਵਾਲੀ ਇੰਨੇ ਪੈਸੇ ਚ ਆਉਣੀ ਨਹੀਂ।
ਇਕਤਾਲੀ ਹਜ਼ਾਰ ਜਿਹੜਾ ਦੋਸਤੋ, ਠੀਕ ਹੈ ਜੀ, ਇਕਤਾਲੀ ਹਜ਼ਾਰ ਜਿਹੜਾ ਦੋਸਤੋ ਇਹਦਾ ਮੁੱਲ ਹੈ।
ਹਾਂਜੀ, ਆਪਾਂ ਵੰਡ ਵੀ ਇੱਕ ਟਾਈਮ ਪਾਉਂਦੇ ਨਾ ਵੰਡ, ਹਾਂ, ਤੂੜੀ ਤੇ ਇੱਕ ਟਾਈਮ ਵੰਡ।
ਅੱਛਾ ਵੰਡ, ਠੀਕ ਹੈ ਜੀ। ਲਓ ਵੀ ਦੋਸਤੋ ਵੈੜ ਤੁਹਾਡੇ ਸਾਹਮਣੇ ਆ, ਜਿਸ ਵੀਰ ਨੂੰ ਪਸੰਦ ਹੋਊਗੀ ਖਾਸ ਤੌਰ ਤੇ ਤੁਸੀਂ ਜਿਹੜੀ ਗੱਲਬਾਤ ਆ ਵੀਰ ਗੁਰਪ੍ਰੀਤ ਦੇ ਨਾਲ ਕਰ ਲਿਓ, ਠੀਕ ਆ। ਤੇ ਆਹ ਇੱਕ ਵਾਰੀ ਤੁਸੀਂ ਨੇੜੇ ਤੋਂ ਜਿਹੜੇ ਥਣ ਨੇ ਇਹ ਦੇਖੋ, ਠੀਕ ਆ।
ਇੱਕ ਰਾਜਵੀਰ, ਵੀਡੀਓ 'ਚ ਇੱਕ ਆਪਾਂ ਹੋਰ ਕੋਈ ਜ਼ਰੂਰੀ ਗੱਲ ਕਰਨੀ ਵੀ ਜਦੋਂ ਕੋਈ ਵੀਰ ਭਰਾ ਡੰਗਰ ਖਰੀਦਦਾ ਨਾ, ਮੇਰੇ ਨਾਲ ਤਿੰਨ ਵਾਰੀ ਹੋ ਚੁੱਕੀ ਆ, ਸਾਈ ਨਾ ਹਜ਼ਾਰ ਚੱਲਣੀ ਨਾ ਦੋ, ਮੈਂ ਬਿਆਨਾ ਪੰਜ ਹਜ਼ਾਰ ਲਊਂਗਾ।
ਹਾਂ ਦੱਸੋ ਜੀ। ਹੂੰ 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 ਹੂੰ
ਮੇਰੇ ਦੋ ਪਸ਼ੂ ਉਹਨਾਂ ਤਿੰਨਾਂ ਦਿਨਾਂ ਬਾਅਦ ਜਵਾਬ ਦਿੱਤਾ ਬੰਦੇ ਨੇ, ਬਹੁਤ ਜ਼ਿਆਦਾ ਖਰਾਬ ਕੀਤਾ।
ਖਰਾਬ ਕੀਤਾ ਜੀ। ਹੂੰ
ਫਿਰ ਕਹਿੰਦੇ ਉਧਾਰ ਕਰ ਲਓ, ਪੈਸੇ ਨਹੀਂ ਬਣਦੇ।
ਜੀ ਜੀ ਜੀ।
ਤੇ ਜਦੋਂ ਫੋਨ ਆਉਂਦਾ ਕਹਿ ਦਈਦਾ ਵੀ ਸੇਲ ਹੋ ਗਿਆ। ਆਪ ਤਾਂ ਜ਼ਬਾਨ ਤੇ ਰੱਖਦੇ, ਜ਼ਬਾਨ ਰੱਖਣੀ ਕਰਕੇ
ਆ ਕਹਿਣਾ ਪੈਂਦਾ ਜੀ, ਫਿਰ ਜ਼ਬਾਨ ਵੀ ਆਪਾਂ ਰੱਖਣੀ ਨਾ ਆਪਦੀ, ਤੇ ਫਿਰ ਅੱਗੋਂ ਕੋਈ ਭੈਣ ਭਰਾ ਮੁੱਕਰ ਜੇ ਚਲੋ ਉੱਥੇ ਫਿਰ ਕੰਮ ਗੜਬੜ ਹੋ ਜਾਂਦੀ ਹੈ, ਫਿਰ ਹੋਰਾਂ ਨੂੰ ਹੋਰਾਂ ਨੂੰ ਖਰਾਬੀ ਦਾ ਸਾਹਮਣਾ ਕਰਨਾ ਪੈਂਦਾ ਜਿਹਨੇ ਖਰੀਦਣੀ ਹੁੰਦੀ ਹੈ।
ਗੜਬੜ ਹੋਇਆ ਵਾ, ਤਿੰਨ ਵਾਰੀ ਹੋ ਗਿਆ ਵਾ। ਮੈਂ ਮੈਂ ਨਾ ਵੀਡੀਓ ਤੇ ਇਹ ਗੱਲ ਆਖੀ ਆ ਵੀ ਪੱਠੇ ਵੱਢਣ ਦੇ ਤੁਹਾਡੇ ਜਾ ਕੇ ਖਾਤੇ 'ਚ ਪਾ ਦਿੰਦੇ, ਫੇਰ ਆਂਦੇ ਘੰਟੇ ਬਾਅਦ ਵੀ ਅਸੀਂ ਆ ਗਏ।
ਹੂੰ ਹੂੰ
ਸਾਡੀ ਜ਼ਬਾਨ ਹੀ ਆ। ਸੌਦਾ ਘਰੋਂ ਵਿਜ਼ਿਟ ਕਰਕੇ ਤਿੰਨ ਵਾਰੀ ਵੇਖ ਕੇ ਗਾਂ ਤੇ ਮੁੜ ਕੇ ਆਂਦੇ ਹੱਥੋਂ ਪੈਸੇ ਨਹੀਂ ਬਣੇ।
ਨਹੀਂ ਬਣੇ।
ਇੰਨੇ ਵੀਰਾਂ ਨੇ ਨਾ ਦੁਬਾਰਾ ਆਪਾਂ ਵੀਡੀਓ 'ਚ ਪਸ਼ੂ ਲਿਆਉਣੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਬਹੁਤ ਜ਼ਿਆਦਾ ਕੰਮ ਖਰਾਬ ਕਰਦੇ। ਮੇਰੀ ਰਿਕੁਐਸਟ ਆ ਵੀ ਪੰਜ ਸੌ ਹਜ਼ਾਰ ਨਾਲ ਪਸ਼ੂ ਨਹੀਂ ਜੇ ਖਲੋਣਾ,
ਹੂੰ ਹੂੰ ਹੂੰ
ਕਿਉਂਕਿ ਆਪਾਂ ਨੂੰ ਤਾਂ ਤੁਹਾਨੂੰ ਪਤਾ ਫੋਨ ਆਉਂਦੇ, ਆਪਾਂ ਤਾਂ ਜਾਇਜ਼ ਜਿਹਾ ਕਰਕੇ ਲੈਣ ਦੇਣ ਕਰਕੇ ਠਾਹ ਮਾਰੀਦਾ। ਪਰ ਹੁਣ ਪੰਜ ਸੌ ਹਜ਼ਾਰ ਦੇ ਵਿੱਚ ਅਗਲਾ ਤੀਜੇ ਚੌਥੇ ਦਿਨ ਆ ਕੇ ਆਖੇ ਪੈਸੇ ਨਹੀਂ ਬਣਦੇ, ਚਾਹੇ ਖੜਨੀ ਨਹੀਂ, ਕੀ ਚੱਕਰ ਆ।
ਹੂੰ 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 ਹੂੰ
ਤੇ ਚਾਹੇ ਬੰਦਾ ਝੂਠਾ ਕਰਕੇ ਜਾਵੇ, ਚਵਾਈ 'ਚ ਫਰਕ ਹੈ ਕੀ।
ਆ ਕਿਸੇ ਚੀਜ਼ ਫਾਲਟ ਕੱਢੇ, ਚਲੋ ਉੱਥੇ ਸਾਈ ਬਿਆਨ ਅਗਲੇ ਦਾ ਵਾਪਸ ਵੀ ਕਰਨ ਦੇ ਯੋਗ ਆਪਾਂ।
ਹਾਂ, ਫਾਲਟ ਕੱਢੇ ਫੇਰ ਸਵਾਦ ਆਉਂਦਾ। ਹਾਂ, ਜੋ ਗਿਆ
ਤੇ ਜੇਕਰ ਕੋਈ ਹਜ਼ਾਰ ਪੰਜ ਸੌ ਕਰਕੇ ਦੋ ਦਿਨ ਖਰਾਬ ਕਰਕੇ ਤੇ ਜਿਹਨੇ ਹੋਰ ਖਰੀਦਦਾਰ ਨੇ ਖਰੀਦਣੀ ਹੁੰਦੀ ਆ, ਉਹ ਵੀ ਉੱਕ ਜਾਂਦਾ, ਉਸ ਸੌਦਾ ਉਹਦਾ ਵੀ ਖਰਾਬ ਹੁੰਦਾ, ਜਿਹਨੇ ਕਿ ਉਹਨੂੰ।
ਰੁਕ ਜਾਂਦਾ। ਹਾਂ ਵੀ ਕੀਤਾ ਕੀ ਚੱਕਰ ਹੈ ਵੀ ਜਿਹੜਾ ਸਿਸਟਮ ਬਣਿਆ।
ਹਾਂ, ਬਿਲਕੁਲ ਬਿਲਕੁਲ। ਤੇ ਉਹਦੇ ਵਿੱਚ ਜਿਹੜੇ ਤੁਸੀਂ ਦੋਸਤੋ ਜ਼ਰੂਰ ਧਿਆਨ ਰੱਖਿਆ ਕਰੋ, ਇੱਕ ਵਾਰੀ ਇਰਾਦਾ ਜਿਹੜੀ ਸਲਾਹ ਮਸ਼ਵਰਾ ਘਰ ਪਰਿਵਾਰ ਨਾਲ ਬਣਾ ਲਿਆ ਕਰੋ ਵੀ ਪਸ਼ੂ ਖਰੀਦਣਾ, ਪੈਸੇ ਦਾ ਅਰੇਂਜਮੈਂਟ ਹੈਗਾ, ਜਿੰਨੀ ਰਕਮ ਆਪਾਂ ਲਾਉਣੀ ਹੈਗੀ ਆ ਪਸ਼ੂ 'ਤੇ, ਠੀਕ ਆ। ਇਸ ਤੋਂ ਬਾਅਦ ਦੋਸਤੋ ਇੱਕ ਮਾਲੀ ਆ, ਕੱਟਾ, ਖੀਰਾ ਕੱਟਾ ਹੈ, ਠੀਕ ਹੈ ਜੀ। ਤੇ ਪੂਰੀ ਏਜ ਕਿੰਨੀ ਹੈਗੀ ਪੁੱਛ ਲੈਂਦੇ, ਗੱਲਬਾਤ ਵੀਰ ਦੇ ਨਾਲ ਕਰਦੇ ਆ। ਤੇ ਬਾਕੀ ਪੈਰ ਪੂਰ ਜਿਹੜੇ ਚਾਰੇ ਧੋਤੇ ਆ, ਬੂਰਾ ਹੈ, ਬੂਰਾ ਕੱਟਾ ਵਿਕਾਊਗਾ ਵੀਰ ਦੇ ਕੋਲ। ਤੇ ਗੁਰਪ੍ਰੀਤ ਵੀਰੇ, ਕਿੰਨੀ ਕੁ ਉਮਰ ਇਹਦੀ ਲਗਭਗ?
ਇਹ ਚੌਦਵਾਂ ਮਹੀਨਾ ਲੱਗਾ ਇਹਨੂੰ।
ਚੌਦਵਾਂ,
ਹਾਂ, ਬਾਕੀ ਦੰਦਾਂ ਦਾ ਪਤਾ ਲੱਗ ਹੀ ਜਾਣਾ ਜਿਹੜੇ ਬਰੀਡਰ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਕਰੋ ਚੈੱਕ ਕੱਟੇ ਦੀ, ਬਿਲਕੁਲ ਆਹ ਬਰੀਕੀ ਵੇਖ ਲਓ, ਸਿੰਗੀ ਦੇਖੋ, ਮੂੰਹ ਮੱਥਾ, ਆਹ ਫੇਸ ਕੁਆਲਿਟੀ, ਠੀਕ ਹੈ ਜੀ। ਮੱਥਾ ਬੱਲਾ ਬੱਗੀ ਨਾਸ ਆ ਤੇ ਸਿੰਗਾਂ ਦੀ ਬਣਤਰ ਵੇਖੋ ਤੇ ਆਹ ਜਿਹੜੇ ਚਾਰੇ ਪੈਰ ਧੋਤੇ ਆ ਜੀ, ਠੀਕ ਆ।
ਬਹੁਤ ਸ਼ੌਕੀਨ ਹੈ,
ਸ਼ਕੀਨੀ ਸ਼ਕੂਨੀ ਪੂਰੀ ਆ। ਕੱਟਾ ਜੇ ਚੌਦਾਂ ਕੁ ਮਹੀਨਿਆਂ ਦਾ ਹੈਗਾ ਸਾਰਾ, ਸਾਲ ਸਵਾ ਸਵਾ ਸਾਲ ਦਾ ਨਹੀਂ ਆਪਾਂ ਕਹਿੰਦੇ ਜੀ, ਚਲੋ ਚੌਦਾਂ ਕੁ ਮੰਥ ਦੀ ਜਿਹੜੀ ਏਜ ਹੈਗੀ ਆ, ਬਰੀਕ ਚਮੜੀ ਆ ਬਿਲਕੁਲ। ਇਹਨੂੰ ਵੀ ਦਿਖਾ ਦਈਏ ਭਾਜੀ ਸਾਰੇ ਬੰਨੇ ਤੋਰ ਕੇ। ਆਹ ਲਓ ਜੀ,
ਮੈਨੂੰ ਨਾ ਵਿੱਚ ਲਿਆਉਂਦੇ ਹੱਥ 'ਚ ਹੁੰਦਾ ਨਾ ਕੰਮ ਅਗਲਾ।
ਆਹ ਦੇਖੋ ਜੀ। ਬਾਕੀ ਬੱਚਾ ਹੈ, ਬੱਚਾ ਹੈ ਦੋਸਤੋ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਕਵਰ ਕਰਦਾ ਜਿੰਨੀਆਂ ਵੀ ਆ। ਅੱਖਾਂ ਦੇ ਵਿੱਚ ਜਿਹੜਾ ਥੋੜ੍ਹਾ ਜਿਹਾ ਜਵਾਬ ਹੈਗੇ ਆ, ਵਾਈਟ ਘੇਰੇ ਜਵਾਬ ਆ, ਬਿਲਕੁਲ ਖੀਰਾ ਵੇਖੋ ਜੀ, ਠੀਕ ਆ। ਆਹ ਦੰਦੋਂ ਖੀਰਾ ਤੇ ਲਵਾ ਜਿਹਾ ਕੱਟਾ, ਠੀਕ ਹੈ ਜੀ। ਚੌਦਾਂ ਕੁ ਮੰਥ ਏਜ ਆ। ਅੱਗੇ ਖਾਸ ਤੌਰ 'ਤੇ ਜਿਹੜੇ ਵੀਰ ਨੇ, ਕਿਸੇ ਭਾਈ ਵੀਰ ਨੇ ਜ਼ਰੂਰ ਤੁਸੀਂ ਅੱਗੇ ਪਸ਼ੂਆਂ ਦੇ ਵਿੱਚ ਅੱਗੇ ਬਰੀਡ 'ਤੇ ਪਸ਼ੂ ਰੱਖਣਾ ਜਾਂ ਲੱਭ ਰਹੇ ਸੀਗੇ ਬੂਰਾ ਕੱਟਾ, ਤੇ ਤੁਸੀਂ ਜਿਹੜਾ ਵੀਰ ਗੁਰਪ੍ਰੀਤ ਦੇ ਨਾਲ ਸੰਪਰਕ ਕਰ ਸਕਦੇ ਹੋ, ਕੱਟਾ ਵਿਕਾਊਗਾ, ਠੀਕ ਹੈ ਜੀ। ਅੱਗੇ ਚੰਗੀ ਸੇਵਾ ਸੁਵਾ ਜਿਹੜਾ ਵੀਰ ਕਰੂਗਾ, ਮਾਲੀ ਚੰਗਾ ਖੁੱਲ੍ਹਣਾ ਤੇ ਬਿਲਕੁਲ ਢਿੱਲੇ ਪਿੰਡੇ ਦਾ, ਠੀਕ ਹੈ ਜੀ।
ਬਹੁਤ ਡਬਲ ਬਣ ਜੂਗਾ।
ਬਾਕੀ ਆਹ ਟੈਸਟੀਕਲ ਤੁਸੀਂ ਜ਼ਰੂਰ ਇੱਕ ਵਾਰੀ ਝਾਤ ਮਾਰ ਲਓ, ਠੀਕ ਹੈ ਜੀ, ਠੀਕ ਹੈ। ਤੇ ਗੁਰਪ੍ਰੀਤ ਵੀਰੇ, ਕੀ ਇਹਦੀ ਫਿਰ ਡਿਮਾਂਡ ਮੁੰਡ ਕੀ ਰੱਖਿਆ ਮੁੱਲ ਮੁੱਲ?
ਇਹਦਾ ਡਿਮਾਂਡ ਨਹੀਂ, ਦਾ ਲੈਣ ਦੇਣ ਸਤਾਈ ਹਜ਼ਾਰ ਰੁਪਏ ਕਰਨਾ।
ਸਤਾਈ ਹਜ਼ਾਰ, ਠੀਕ ਹੈ ਜੀ।
ਹਾਂਜੀ, ਕਿ ਇਹਨਾਂ ਵੀ ਦੂਜੇ ਕੰਮ ਜਾਣ ਨਾਲੋਂ ਕੋਈ ਵੀਰ ਸਾਂਭੂਗਾ ਤੇ ਯਾਦ ਕਰੂਗਾ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ। ਹਾਂ, ਇਹਨੂੰ ਇਹ ਆ ਵੀ ਕੋਈ ਘਰ ਰੱਖਣ ਵਾਲੇ ਨੂੰ ਦੇਣਾ ਆਪਾਂ।
ਬਿਲਕੁਲ ਜੀ।
ਉਹ ਤਰ੍ਹਾਂ ਦਾ ਤੁਹਾਨੂੰ ਪਤਾ ਹੀ ਉਹ ਕੰਮ ਜਦੋਂ ਪੈਸੇ ਭਾਵੇਂ ਤੀਹ ਹਜ਼ਾਰ ਰੁਪਏ ਦਾ ਲੈ ਲਓ, ਪਰ ਉਹ ਕੰਮ ਨਹੀਂ ਕਰਨਾ।
ਹੂੰ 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 ਚਲੋ ਜੀ ਗਾਂਹ ਹੋ। ਤੇ ਫੁੱਲ ਜਿਹੜਾ ਦੋਸਤੋ ਤੁਸੀਂ ਵੇਖੋ, ਮਾਲੀ ਖ ਖੜਦਾ ਫੱਬਦਾ ਹਰ ਪਾਸੇ ਪੂਰਾ ਹੈਗਾ, ਕੱਟਾ ਹੈ, ਠੀਕ ਹੈ ਜੀ। ਚੌਦਾਂ ਮਹੀਨੇ ਦੀ ਏਜ ਆ ਤੇ ਮੁੱਲ ਸਤਾਈ ਹਜ਼ਾਰ। ਤੇ ਨੰਬਰ ਵੀਰ ਆਪਣੇ ਜ਼ਰੂਰ ਦੱਸ ਦਿਓ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਛਿਹੱਤਰ ਨੌ ਸੱਠ ਉਨਾਹਠ ਅੱਠ ਅਠਤਾਲੀ।
ਹਾਂਜੀ। ਹੂੰ ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਵੀਰ ਗੁਰਪ੍ਰੀਤ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਨਗ ਅੱਜ ਚਾਰ ਅਵੇਲੇਬਲ ਸੀਗੇ। ਵਹਿੜਾਂ ਅਕਸਰ ਦੋਸਤੋ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ, ਤੋਕੜ ਵੀ ਆਉਂਦੇ ਰਹਿੰਦੇ ਪਸ਼ੂ, ਗੱਭਣ ਵਹਿੜਾਂ ਵੀ ਆਉਂਦੀਆਂ ਰਹਿੰਦੀਆਂ ਨੇ, ਤਾਜ਼ੀਆਂ ਸੂਣ ਵਾਲੀਆਂ ਸੂਈਆਂ ਸਵਾਈਆਂ ਵਹਿੜਾਂ, ਆਲਮੋਸਟ ਪਸ਼ੂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆਉਂਦੀ ਰਹਿੰਦੀ ਆ। ਸਮੇਂ ਸਮੇਂ ਦੇ ਨਾਲ ਤੁਸੀਂ ਇਹਨਾਂ ਨੰਬਰਾਂ ਤੇ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ।
ਵਹਿੜਾਂ ਤੇ ਛੇ ਹੀ, ਫਿਰ ਤੁਹਾਡੇ ਆਉਣ ਤੋਂ ਪਹਿਲਾਂ ਦੋ ਤਿੰਨ ਸੇਲ ਹੋ ਗਏ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇੱਕ ਤਾਂ ਤੁਹਾਡੇ ਹੁੰਦਿਆਂ ਤੇ ਵੀਹ ਲਿਆ ਸੌਦਾ ਹੁੰਦਾ।
ਹਾਂ, ਉਹ ਸੌਦਾ ਵਿੱਚ ਆਪਾਂ ਦਿਖਾ ਤਾ ਭਰਾਵਾਂ ਨੂੰ, ਉਹ ਵਿੱਚ ਸੌਦਾ ਵੀ ਐਟ ਟਾਈਮ ਜਿਹੜਾ ਹੋਇਆ।
ਹਾਂਜੀ।
ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।